ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਤੁਹਾਡੇ ਲਈ ਰਿਸ਼ਤੇ ਦੀ ਵੀਡੀਓ ਲੈ ਕੇ ਆਏ ਹਾਂ। ਤੁਸੀਂ ਦੇਖਿਓ, ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੇਖਿਓ ਕਿਸ ਪ੍ਰਕਾਰ ਦਾ ਤੇ ਕਿਸ ਕਾਸਟ ਦਾ ਰਿਸ਼ਤਾ ਲੈ ਕੇ ਆਏ ਹਾਂ। ਸਾਡਾ ਕੰਮ ਸਿਰਫ ਤੁਹਾਡੇ ਰਿਸ਼ਤੇ ਦੀ ਐਡ ਪਾਉਣਾ ਹੈ। ਜਿਹੜਾ ਰਿਸ਼ਤਾ ਸਾਨੂੰ ਤੁਸੀਂ WhatsApp ਤੇ ਭੇਜੋਗੇ, ਤੁਸੀਂ ਆਪੇ ਹੀ ਉਸ ਪਰਿਵਾਰ ਨਾਲ ਖੁੱਲ੍ਹ ਕੇ ਜਾਣਕਾਰੀ, ਖੁੱਲ੍ਹ ਕੇ ਗੱਲ ਕਰ ਸਕਦੇ ਹੋ। ਸਾਡਾ ਕੰਮ ਸਿਰਫ ਤੁਹਾਡੀ ਰਿਸ਼ਤੇ ਦੀ ਐਡ ਪਾਉਣਾ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ ਤੇ ਦੇਖੋ ਅੱਜ ਦਾ ਰਿਸ਼ਤਾ ਕਿਸ ਪ੍ਰਕਾਰ ਦਾ ਹੈ। ਅੱਜ ਤੁਹਾਡੇ ਲਈ ਆਪਾਂ ਰਮਦਾਸੀਆ ਸਿੱਖ ਲੜਕੇ ਦਾ ਰਿਸ਼ਤਾ ਲੈ ਕੇ ਆਏ ਹਾਂ, ਜਿਸ ਦਾ ਨਾਮ ਸਿੰਘ, ਗੋਤ ਭੂਕਲ ਤੇ ਕਾਸਟ ਰਮਦਾਸੀਆ ਸਿੱਖ। ਪੜ੍ਹਾਈ ਕੀਤੀ ਹੈ BSc agriculture graduation ਕੀਤੀ ਹੈ ਤੇ ਕੰਮ ਹੈ ਮੁੰਡੇ ਦਾ ਇੰਟਰਨੈਸ਼ਨਲ ਕੋਰੀਅਰ ਦਾ ਕੰਮ ਹੈ, ਮਤਲਬ ਕੈਨੇਡਾ, ਅਮਰੀਕਾ, USA ਵਗੈਰਾ, ਆਸਟ੍ਰੇਲੀਆ ਵਗੈਰਾ ਸਮਾਨ ਭੇਜਦੇ ਆ। ਤੇ ਫਾਦਰ ਸਰਕਾਰੀ ਨੌਕਰੀ ਕਰਦੇ ਨੇ, ਮਦਰ ਹਾਊਸ ਵਾਈਫ ਹੈ। ਤਿੰਨ ਬ੍ਰਦਰ ਹੈ, ਇੱਕ ਬ੍ਰਦਰ ਮੈਰਿਡ ਹੈ ਤੇ ਇੱਕ ਬ੍ਰਦਰ ਆਸਟ੍ਰੇਲੀਆ ਹੈ ਤੇ ਇੱਕ ਆਪਾਂ ਜਿਹਦੀ ਗੱਲ ਕਰ ਰਹੇ ਹਾਂ ਤੇ ਸ਼ਹਿਰ ਬਠਿੰਡਾ। ਕੱਦ ਮੁੰਡੇ ਦਾ 5 ਫੁੱਟ 10 ਇੰਚ ਹੈ, ਡੇਟ ਆਫ ਬਰਥ 96 ਦਾ ਹੈ। ਕੁੜੀ ਭਾਲਦਾ ਪਰਿਵਾਰ, ਕੁੜੀ ਸਮਝਦਾਰ ਹੋਵੇ, ਚੰਗੀ ਪੜ੍ਹੀ ਲਿਖੀ ਹੋਵੇ, ਵਧੀਆ ਜੌਬ ਕਰਦੀ ਹੋਵੇ ਤੇ ਚੰਗੇ ਪਰਿਵਾਰ ਦੀ ਲੋੜ ਹੈ। ਰਮਦਾਸੀਆ ਸਿੱਖ ਪਰਿਵਾਰ ਦਾ ਰਿਸ਼ਤਾ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਹੈ। ਆਪਣੇ ਕੁੜੀ ਮੁੰਡੇ ਦੀ ਐਡ ਪਵਾਉਣ ਲਈ ਸਾਡੇ WhatsApp ਤੇ ਨੰਬਰ ਤੇ ਬਾਇਓਡਾਟਾ ਭੇਜੋ, 7814942347। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਰਿਸ਼ਤੇ ਕਰਾਉਣ ਵਿੱਚ ਸਾਡਾ ਕੋਈ ਰੋਲ ਨਹੀਂ। ਪਰਿਵਾਰ ਦਾ ਨੰਬਰ ਤੁਸੀਂ ਨੋਟ ਕਰ ਲਓ। ਜੇ ਤੁਹਾਨੂੰ ਰਿਸ਼ਤਾ ਇਹ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਤੁਸੀਂ ਪਰਿਵਾਰ ਨਾਲ ਕੰਟੈਕਟ ਕਰਿਓ, 9465520401। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।